ਹਾਂਜੀ, ਇਹ ਜਿਹੜੀ ਤੁਸੀਂ ਸਕਰੀਨ ਤੇ ਲਿਸਟ ਦੇਖ ਪਾ ਰਹੇ ਹੋ ਜੀ, ਇਹ ਹੈਗੀ ਆ ਸਾਰਿਆਂ ਹੀ ਜ਼ਿਲ੍ਹਿਆਂ ਦੀ, ਠੀਕ ਹੈ। Lecturer ਦੀਆਂ ਪੋਸਟਾਂ ਕਿਹੜੇ-ਕਿਹੜੇ ਸਕੂਲਾਂ ਦੇ ਵਿੱਚ ਖਾਲੀ ਨੇ ਤੇ ਕਿਹੜੇ-ਕਿਹੜੇ ਸਬਜੈਕਟ ਦੀ ਖਾਲੀ ਆ, ਉਹ ਵੀ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਇਹ ਅੰਮ੍ਰਿਤਸਰ ਜ਼ਿਲ੍ਹੇ ਦੀ ਹੈ ਜੀ। ਸਾਰੇ ਜ਼ਿਲ੍ਹਿਆਂ ਦੀ ਆਪਾਂ ਗੱਲ ਕਰਾਂਗੇ। ਇਹ ਸਾਰੇ ਸਕੂਲਸ ਨੇ, ਠੀਕ ਹੈ। Lecturer ਦੀ ਪੋਸਟ ਪੰਜਾਬੀ ਦੀ, ਹਿਸਟਰੀ ਦੀ, ਜਿਹੜੇ ਜਿਹੜੇ ਸਬਜੈਕਟ ਦੀ ਖਾਲੀ ਆ, ਉਹ ਵੀ ਤੁਹਾਨੂੰ ਅੱਗੇ ਜਿਹੜਾ ਹੈ ਸਬਜੈਕਟ ਸ਼ੋ ਹੋ ਰਿਹਾ ਹੈ। ਤਾਂ ਇਹ ਸਾਰੀ ਲਿਸਟ ਜਿਹੜੀ ਹੈਗੀ ਆ ਅੰਮ੍ਰਿਤਸਰ ਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਬਰਨਾਲਾ ਡਿਸਟ੍ਰਿਕਟ ਹੈ ਤੁਹਾਡੇ ਸਾਹਮਣੇ, ਇੱਥੇ ਤੁਸੀਂ ਦੇਖ ਸਕਦੇ ਹੋ physical education, physics, English, Punjabi, ਠੀਕ ਹੈ। ਜਿਹੜੇ ਜਿਹੜੇ ਵੀ lecturer ਦੀ ਪੋਸਟ ਖਾਲੀ ਆ, ਉਹ ਵੀ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਇਸੇ ਤਰ੍ਹਾਂ ਬਰਨਾਲਾ ਤੋਂ ਬਾਅਦ ਬਠਿੰਡਾ ਜੀ, ਬਠਿੰਡੇ ਤੋਂ ਬਾਅਦ ਤੁਸੀਂ ਅੱਗੇ ਦੇਖ ਪਾ ਰਹੇ ਹੋਵੋਗੇ ਫਰੀਦਕੋਟ, ਫਤਿਹਗੜ੍ਹ ਸਾਹਿਬ, ਪਟਿਆਲਾ, ਫਾਜ਼ਿਲਕਾ, ਠੀਕ ਹੈ ਜੀ, ਫਿਰੋਜ਼ਪੁਰ ਹੋ ਗਿਆ, ਗੁਰਦਾਸਪੁਰ। ਤਾਂ ਇਹ ਸਾਰੇ ਹੀ ਆਲ ਓਵਰ ਪੰਜਾਬ ਦੀ ਆਪਾਂ ਗੱਲ ਕਰ ਰਹੇ ਹਾਂ। ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਉਹਨਾਂ ਵਿੱਚ ਜਿੰਨੇ ਵੀ ਸਕੂਲਾਂ ਦੇ ਵਿੱਚ lecturer ਦੀਆਂ ਪੋਸਟਾਂ ਖਾਲੀ ਨੇ, ਉਹਦੀ ਇਹ ਪੂਰੀ ਲਿਸਟ ਹੈ, ਠੀਕ ਹੈ ਜੀ। ਹੁਣ ਇਹ ਕਿੰਨੀਆਂ ਟੋਟਲ ਪੋਸਟਾਂ ਖਾਲੀ ਨੇ ਤੇ ਕਿਹੜੇ ਕਿਹੜੇ ਸਬਜੈਕਟਾਂ ਦੀਆਂ ਜਿਹੜੀਆਂ ਨੇ ਪੋਸਟਾਂ ਖਾਲੀ ਨੇ, ਕਦੋਂ ਤੱਕ ਨਵੀਆਂ ਪੋਸਟਾਂ ਆਉਣਗੀਆਂ, ਉਹਦੇ 'ਤੇ ਵੀ ਆਪਾਂ ਗੱਲ ਕਰਦੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਲਿਸਟ ਦੇਖੀ ਹੈ, ਲਗਭਗ 92 93 ਪੇਜਾਂ ਦੀ ਇਹ ਲਿਸਟ ਹੈ, ਠੀਕ ਹੈ। ਜ਼ਿਲ੍ਹਿਆਂ ਦੇ ਅਨੁਸਾਰ ਜਿਹੜੀਆਂ ਖਾਲੀ ਪਈਆਂ ਪੋਸਟਾਂ ਨੇ, ਇਹ ਪੂਰਾ PDF ਹੈ। ਇਹ PDF ਮੈਂ ਤੁਹਾਨੂੰ Telegram group ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ, ਤੁਸੀਂ ਉੱਥੇ ਜਾ ਕੇ ਇਹਨੂੰ ਡਾਊਨਲੋਡ ਕਰਕੇ ਆਪ ਵੀ ਜਿਹੜਾ ਚੈੱਕਆਊਟ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੇ ਆਪਾਂ ਆਲ ਓਵਰ ਪੰਜਾਬ ਦੀ ਗੱਲ ਕਰੀਏ ਤਾਂ ਸਾਰੇ ਹੀ ਸਕੂਲਾਂ ਦੇ ਵਿੱਚ ਜਿਹੜੇ lecturer ਨੇ, ਉਹਨਾਂ ਦੀ ਬਹੁਤ ਕਮੀ ਹੈ ਜੀ। ਤੁਹਾਨੂੰ ਮੈਂ ਲਿਸਟ ਵੀ ਦਿਖਾਈ ਹੈ, ਹਾਲੇ ਲਿਸਟ ਤਾਂ ਆਪਾਂ ਨੇ ਥੋੜ੍ਹੀ ਜਿਹੀ ਦੇਖਿਆ, ਤੁਸੀਂ ਪੂਰੀ ਲਿਸਟ ਦੇਖਿਓ ਡਾਊਨਲੋਡ ਕਰਕੇ, ਤੁਹਾਨੂੰ ਪਤਾ ਲੱਗੂਗਾ ਕਿ ਕਿੰਨੀਆਂ ਜ਼ਿਆਦਾ ਪੋਸਟਾਂ ਜਿਹੜੀਆਂ ਨੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਖਾਲੀ ਨੇ, ਅਲੱਗ-ਅਲੱਗ ਸਬਜੈਕਟ ਦੀਆਂ, ਠੀਕ ਹੈ। ਲਗਭਗ 7500 ਤੋਂ ਵੱਧ ਜਿਹੜੀਆਂ ਪੋਸਟਾਂ ਨੇ ਇਹ ਖਾਲੀ ਨੇ ਤੇ ਬਹੁਤ ਸਾਰੀਆਂ ਨਵੀਆਂ ਪੋਸਟਾਂ ਜਿਹੜੀਆਂ ਨੇ ਇਹਦੇ ਰਿਗਾਰਡਿੰਗ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਪਿੱਛੇ ਜਿਹੇ ਇੱਕ ਨਿਊਜ਼ ਵੀ ਆਈ ਸੀਗੀ, ਜਿਸ ਦੇ ਵਿੱਚ ਪੰਜਾਬ ਦੀ ਜਿਹੜੀ ਜਾਣਕਾਰੀ ਆਈ ਸੀ ਜਾਂ ਕਹਿ ਲਓ ਜਿਹੜੀ lecturer ਦੇ ਰਿਲੇਟਡ ਅਪਡੇਟ ਆਈ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਲਗਭਗ 700 ਦੇ ਕਰੀਬ ਜਿਹੜੀਆਂ lecturer ਦੀਆਂ ਪੋਸਟਾਂ ਆਊਟ ਕੀਤੀਆਂ ਜਾਣਗੀਆਂ। ਇੰਨੀਆਂ ਘੱਟ ਕਿਉਂ ਨੇ? ਕਿਉਂਕਿ ਪ੍ਰਮੋਸ਼ਨਾਂ ਵੀ ਹੋਣਗੀਆਂ, ਠੀਕ ਹੈ। ਤੁਹਾਨੂੰ ਪਤਾ ਵੀ ਪ੍ਰਮੋਸ਼ਨਾਂ ਦਾ ਵੀ ਚੱਲਣਾ ਹੈ ਜੀ ਹੁਣ ਪ੍ਰੋਸੈਸ ਅੱਗੇ। ਅਤੇ ਜੇ ਆਪਾਂ ਗੱਲ ਕਰ ਲਈਏ ਨੋਟੀਫਿਕੇਸ਼ਨ ਕਦੋਂ ਤੱਕ ਆਏਗਾ, ਕਦੋਂ ਤੱਕ ਐਗਜ਼ਾਮ ਹੋਏਗਾ, ਤਾਂ ਦੇਖੋ ਜੀ, ਜਿਸ ਹਿਸਾਬ ਨਾਲ ਹੁਣ ਫਿਲਹਾਲ ਪੋਸਟਾਂ ਪਈਆਂ ਨੇ, ਜਲਦੀ lecturer ਦੀ ਭਰਤੀ ਤੁਹਾਨੂੰ ਦੇਖਣ ਨੂੰ ਮਿਲੇਗੀ। ਅਤੇ ਜਿਹੜੇ ਪੁੱਛ ਰਹੇ ਸਨ ਕਿ ਐਗਜ਼ਾਮ ਹੋਏਗਾ ਜਾਂ ਨਹੀਂ, ਤਾਂ ਬਿਲਕੁਲ ਹੋਏਗਾ ਜੀ। ਕੋਈ ਵੀ ਭਰਤੀ ਹੋਵੇ, ਉਹਨਾਂ ਦਾ ਐਗਜ਼ਾਮ ਕੰਪਲਸਰੀ ਹੈ ਕਿ ਹੁੰਦਾ ਹੀ ਹੁੰਦਾ ਹੈ, ਠੀਕ ਹੈ। ਚਾਹੇ ਉਹ master cadre ਹੈ, ETT ਹੈ, NTT ਹੈ। NTT ਦੀ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਦੇਖਣ ਨੂੰ ਮਿਲੇਗੀ, ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ lecturer ਦੀ ਹੀ ਭਰਤੀ ਦੇਖਣ ਨੂੰ ਮਿਲੇਗੀ, ਠੀਕ ਹੈ। ਇਸ ਚੈਨਲ 'ਤੇ ਜਿਹੜੀ ਹੈ ਤੁਹਾਨੂੰ ਹਰ ਪ੍ਰਕਾਰ ਦੀ ਟਾਈਮ ਟੂ ਟਾਈਮ ਅਪਡੇਟ ਜਿਹੜੀ ਆਪਾਂ ਪ੍ਰੋਵਾਈਡ ਕਰਾਉਂਦੇ ਰਹਿੰਦੇ ਹਾਂ। Lecturer ਦੇ ਰਿਗਾਰਡਿੰਗ ਵੀ ਜੋ ਵੀ ਲਿਸਟ ਜਾਰੀ ਹੁੰਦੀ ਹੈ ਜਾਂ ਜੋ ਵੀ ਡਾਟਾ ਆਪਾਂ ਨੂੰ ਮਿਲਦਾ, ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ।
ਤਾਂ ਇਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਨਵੇਂ ਹੋ। ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਟੀਚਿੰਗ ਐਗਜ਼ਾਮ ਦੇ ਰਿਲੇਟਡ ਇਸ ਚੈਨਲ 'ਤੇ ਜਿਹੜੀ ਹੈ ਟਾਈਮ ਟੂ ਟਾਈਮ ਮਿਲਦੀ ਰਹੇਗੀ। ਗੱਲ ਕਰ ਲਈ ਨੋਟੀਫਿਕੇਸ਼ਨ ਦੀ, ਤਾਂ ਨੋਟੀਫਿਕੇਸ਼ਨ ਦੇਖੋ, ਜੇ ਤਾਂ ਆਪਾਂ master cadre ਦੀ ਗੱਲ ਕਰੀਏ, ETT ਦੀ ਗੱਲ ਕਰੀਏ, ਤਾਂ ਇਹ ਤਾਂ pstet ਤੋਂ ਬਾਅਦ ਆਉਣਗੇ, ਲੇਕਿਨ ਜਿਹੜਾ ਆਪਣੇ ਕੋਲ lecturer ਦੀ ਭਰਤੀ ਹੈ, ਇਹ ਪਹਿਲਾਂ ਦੇਖਣ ਨੂੰ ਮਿਲ ਸਕਦੀ ਹੈ ਅਤੇ ਲਗਭਗ 700-800 ਦੇ ਕਰੀਬ ਹੋ ਸਕਦਾ ਕਿ lecturer ਦੀਆਂ ਪੋਸਟਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਣ, ਕਿਉਂਕਿ ਜ਼ਿਲ੍ਹਿਆਂ ਦੇ ਅਕੋਰਡਿੰਗ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ। ਤੁਸੀਂ ਆਪਣਾ ਆਪਣਾ ਜ਼ਿਲ੍ਹਾ ਚੂਜ਼ ਕਰੋਗੇ, ਉਹਦੇ ਵਿੱਚ ਤੁਸੀਂ ਦੇਖਿਓ ਕਿ ਤੁਹਾਡੇ ਜ਼ਿਲ੍ਹੇ ਦੇ ਕਿੰਨੇ ਜ਼ਿਆਦਾ ਸਕੂਲ ਨੇ ਜਿਨ੍ਹਾਂ ਦੇ ਵਿੱਚ ਪੋਸਟਾਂ ਕਾਫੀ ਹੱਦ ਤੱਕ ਖਾਲੀ ਪਈਆਂ ਨੇ। ਕਲੀਅਰ ਹੈ? ਬਾਕੀ ਤੁਹਾਨੂੰ ਪਤਾ ਹੈ ਕਿ master cadre ਦੀਆਂ ਵੀ ਪ੍ਰਮੋਸ਼ਨਸ ਇੰਨੀਆਂ ਖਾਸ ਨਹੀਂ ਹੋ ਰਹੀਆਂ ਹੈਗੀਆਂ। ਅਤੇ ਜੇ ਗੱਲ ਕਰੀਏ ਅੱਗੇ ਆਪਾਂ lecturer ਦੀ ਐਗਜ਼ਾਮ ਦੀ ਕਿ ਕਦੋਂ ਤੱਕ ਹੋਏਗਾ, ਤਾਂ ਦੇਖੋ, ਜਦੋਂ ਨੋਟੀਫਿਕੇਸ਼ਨ ਆਊਟ ਹੋਏਗਾ, ਉਸ ਤੋਂ ਮਹੀਨੇ ਡੇਢ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਜਿਹੜਾ ਐਗਜ਼ਾਮ ਹੈ ਕੰਡਕਟ ਕਰਾ ਲਿਆ ਜਾਏਗਾ। ਤਾਂ ਜਿਹੜੇ ਤਿਆਰੀ ਕਰਨਾ ਚਾਹੁੰਦੇ ਨੇ ਉਹ ਕਰੋ, ਜ਼ਰੂਰ ਕਰੋ, ਠੀਕ ਹੈ? ਕਿਉਂਕਿ ਦੇਖੋ, ਇਹ ਤਾਂ ਹੈ ਨਹੀਂ ਕਿ ਅੱਜ ਪੋਸਟ ਆਈਆਂ ਅਤੇ ਅੱਜ ਹੀ ਤਿਆਰੀ ਸ਼ੁਰੂ ਕਰੀਏ। ਨੋ, ਥੋੜ੍ਹੀ ਬਹੁਤ ਤੁਹਾਨੂੰ ਪਹਿਲਾਂ ਹੀ ਤਿਆਰੀ ਕਰਨੀ ਲੱਗੇਗੀ। ਇਹਦਾ ਜਿਹੜਾ ਸਿਲੇਬਸ ਹੈ ਭਰਤੀ ਦਾ, ਇਹ ਮੈਂ ਤੁਹਾਨੂੰ Telegram group ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ। ਤੁਸੀਂ ਉੱਥੇ ਜਾ ਕੇ ਜਿਹੜਾ ਸਿਲੇਬਸ ਹੈ ਡਾਊਨਲੋਡ ਕਰਕੇ ਦੇਖ ਸਕਦੇ ਹੋ, ਠੀਕ ਹੈ? ਤਾਂ ਇਸ ਕਰਕੇ ਜਿਹੜੇ lecturer ਦੀ ਤਿਆਰੀ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਇਸ ਭਰਤੀ ਦੇ ਵਿੱਚ ਅਪਲਾਈ ਕਰਨਗੇ, ਉਹ ਜ਼ਰੂਰ ਆਪਣੀ ਤਿਆਰੀ ਕੰਟੀਨਿਊ ਰੱਖੋ, ਕਿਉਂਕਿ ਅੱਜ ਨਹੀਂ ਕੱਲ੍ਹ ਨੂੰ ਤੁਹਾਨੂੰ ਪੋਸਟਾਂ ਜਿਹੜੀਆਂ ਜ਼ਰੂਰ ਦੇਖਣ ਨੂੰ ਮਿਲਣਗੀਆਂ। ਪਿੱਛੇ ਜਿਹੇ ਮੈਂ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਮੈਂ ਗੱਲ ਕੀਤੀ ਸੀ ਕਿ NTT ਦੀ ਵੀ ਆਉਣਗੀਆਂ, lecturer ਦੀ ਵੀ ਆਉਣਗੀਆਂ, ਤਾਂ ਉਹਦੇ ਕਮੈਂਟ ਸੈਕਸ਼ਨ ਦੇ ਵਿੱਚ ਬਹੁਤ ਸਾਰੇ ਸਟੂਡੈਂਟਸ ਨੇ ਕਿਹਾ ਸੀ ਕਿ ਇਹ ਨਿਊਜ਼ ਫੇਕ ਹੈ। ਇੱਕ ਹੱਦ ਤੱਕ ਤੁਸੀਂ ਮੰਨ ਕੇ ਚੱਲੋ ਫੇਕ ਹੈ, ਤਾਂ ਵੀ ਫਿਰ ਵੀ ਜੇ ਤੁਸੀਂ ਲਿਸਟ ਦੇਖੋ ਨਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਇਸ ਹਿਸਾਬ ਨਾਲ ਤਾਂ ਪੋਸਟਾਂ ਜਾਰੀ ਹੋਣਗੀਆਂ ਹੀ ਹੋਣਗੀਆਂ, ਨਿਕਲਣਗੀਆਂ ਹੀ ਨਿਕਲਣਗੀਆਂ, ਠੀਕ ਹੈ? ਕਿਉਂਕਿ ਬਹੁਤ ਸਾਰੇ ਸਕੂਲ ਜਿਹੜੇ ਨੇ ਟੀਚਰਲੈਸ ਪਏ ਨੇ, ਬਹੁਤ ਸਾਰੇ ਲੈਕਚਰਾਰਾਂ ਦੀ ਕਮੀ ਅਲੱਗ-ਅਲੱਗ ਸਬਜੈਕਟਸ ਦੀ, ਹੈ ਨਾ? ਤੁਸੀਂ ਆਪਣੇ ਨੇੜੇ ਤੇੜੇ ਸਕੂਲਾਂ ਦੇ ਵਿੱਚ ਹੀ ਦੇਖ ਲਿਓ ਕਿੰਨੇ ਕੁ lecturer ਨੇ ਉੱਥੇ। ਤਾਂ ਇਸ ਰਿਗਾਰਡਿੰਗ ਜਿਹੜੀ ਹੈ ਤੁਸੀਂ ਆਪ ਵੀ ਥੋੜ੍ਹਾ ਜਿਹਾ ਸੋਚਿਆ ਕਰੋ, ਠੀਕ ਹੈ? ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਆਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਾਂਗੇ ਜੀ। ਤਾਂ ਇਸ ਕਰਕੇ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਹਰ ਪ੍ਰਕਾਰ ਦੀ ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਬਾਕੀ ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ 'ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। Telegram group ਨਾਲ ਜ਼ਰੂਰ ਜੁੜੋ। ਇਹ ਪੂਰੀ ਲਿਸਟ ਜਿਹੜੀ ਹੈ ਮੈਂ ਤੁਹਾਨੂੰ Telegram group ਦੇ ਵਿੱਚ ਅਵੇਲੇਬਲ ਕਰਵਾ ਦੇਵਾਂਗੀ। WhatsApp group 'ਤੇ ਵੀ ਕੋਸ਼ਿਸ਼ ਕਰਾਂਗੀ ਕਿ ਤੁਹਾਨੂੰ ਜਿਹੜੀ ਅਵੇਲੇਬਲ ਕਰਵਾ ਦੇਵਾਂ, ਠੀਕ ਹੈ? ਤਾਂ ਇਹਨਾਂ ਗਰੁੱਪਸ ਨਾਲ ਜ਼ਰੂਰ ਜੁੜੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ। ਬਾਕੀ ਟੀਚਿੰਗ ਐਗਜ਼ਾਮਸ ਦੀ ਹਰ ਪ੍ਰਕਾਰ ਦੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ 'ਤੇ ਮਿਲਦੀ ਰਹੇਗੀ ਆਉਣ ਵਾਲੇ ਸਮੇਂ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਹਾਨੂੰ ਕੀ ਲੱਗਦਾ ਕਿ ਕਦੋਂ ਤੱਕ ਪੋਸਟਾਂ ਜਿਹੜੀਆਂ ਨੇ ਇਸ ਦੀਆਂ ਆਊਟ ਹੋ ਸਕਦੀਆਂ ਨੇ? ਤੁਸੀਂ ਆਪਣੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਕੋਈ ਵੀ ਡਾਊਟ ਕੁਐਸਚਨ ਹੋਵੇ ਕਿਸੇ ਵੀ ਪੁਆਇੰਟ ਲੈ ਕੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ। ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.